Viewers, welcome back on program. So viewers, ਆਉਣ ਵਾਲੇ ਸੈਕਸ਼ਨ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਸਤਾਰਾਂ ਅਗਸਤ ਨੂੰ ਵਾਸ਼ਿੰਗਟਨ ਡੀਸੀ ਵਿੱਚ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ ਔਰ ਭਾਰਤੀ ਏਜੰਸੀਆਂ ਨੇ ਆਪਣੇ ਸੈੱਟ ਏਜੰਡੇ ਅਨੁਸਾਰ ਬਾਪਸ ਮੰਦਰ ਗ੍ਰੀਨਵੁੱਡ ਇੰਡੀਆਨਾ ਨੂੰ ਗ੍ਰੈਫਿਟੀ ਨਾਲ ਬੇਅਦਬ ਕੀਤਾ ਹੈ, ਸੋ ਅਤੇ ਇਸ ਨੂੰ ਖਾਲਿਸਤਾਨੀਆਂ ਦੇ ਖਾਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਚੌਥੀ ਵਾਰ ਅਮਰੀਕਾ ਵਿੱਚ ਹੋਇਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਹੀ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ, ਉਹ ਵੀ ਆਪਾਂ ਸਾਂਝੇ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਅ, ਦੇਖੋ, ਅੱਜ ਨਿਖਿਲ ਗੁਪਤਾ ਦੀ ਪੇਸ਼ੀ ਸੀ ਨਿਊਯਾਰਕ ਕੋਰਟ 'ਚ, ਜਿਹੜੀ ਕਿ ਅ, ਜਿਸ ਦੇ ਦੌਰਾਨ ਅ, ਜਿਹੜੀ ਗੱਲ ਸਾਹਮਣੇ ਆਈ ਕਿ ਇੱਕ ਪਾਸੇ ਨਿਖਿਲ ਗੁਪਤਾ ਜਿਹੜਾ ਉਹ ਇਹ ਡਰਾਮਾ ਕਰਦਾ ਸੀ ਕਿ ਵੀ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਔਰ ਜਿਹੜਾ ਇੰਟਰਪ੍ਰੀਟਰ, ਟਰਾਂਸਲੇਟਰ ਮਿਲੇ, ਔਰ ਇਹ ਸਾਹਮਣੇ ਆਇਆ ਕਿ ਜਦੋਂ ਚੈੱਕ ਰਿਪਬਲਿਕ ਦੇ ਵਿੱਚ ਇਸ ਦੀ ਅਰੈਸਟ ਹੋਈ ਤੇ ਚਾਰ ਕਿਤਾਬਾਂ ਅੰਗਰੇਜ਼ੀ ਦੀਆਂ ਇਸ ਦੇ ਕੋਲ ਸਨ, ਜਿਨ੍ਹਾਂ 'ਚ ਦਾ ਅਲਕੈਮਿਸਟ ਔਰ ਰੋਬਿਨ ਸ਼ਰਮਾ ਦੀ The Monk Who Sold His Ferrari ਔਰ Thinking East Slow Thinking Fast Slow ਔਰ ਇੱਕ ਕਿਤਾਬ ਹੋਰ ਹੈ How Strong Is India's Economy. ਸੋ ਇਹ ਇਸ ਲਈ ਅ, ਜ਼ਰੂਰੀ ਹੈ ਸਮਝਣਾ ਕਿ ਵੀ ਕਿਸ, ਔਰ ਇਹ ਚਾਰੋਂ ਹੀ ਬੜੀਆਂ ਸਟੈਂਡਰਡ ਕਿਤਾਬਾਂ ਨੇ। ਸੋ ਨਿਖਿਲ ਗੁਪਤਾ ਕੋਈ ਮਾੜਾ ਮੋਟਾ ਕ੍ਰਿਮੀਨਲ ਡਰੱਗ ਵੇਚਣ ਵਾਲਾ ਨਹੀਂ ਹੈ, ਇਹ ਰਾਅ ਦੇ ਉਹਨਾਂ ਖਾਸ ਚੋਂ ਹੈ ਔਰ ਇਹ ਆਪਣੇ ਆਪ 'ਚ ਸਾਹਮਣੇ ਆਇਆ ਔਰ ਕਿਸ ਲੈਵਲ ਦਾ ਇਹ ਝੂਠ ਬੋਲਦਾ ਰਿਹਾ। ਔਰ ਇਹ ਉਹਨਾਂ ਦੀ ਸਾਈਡ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੀ ਉਹਨੇ ਆਪਣੇ ਬਿਆਨ ਦਿੱਤੇ, ਉਹਨੂੰ ਉਦੋਂ ਪਤਾ ਨਹੀਂ ਸੀ ਕਿ ਉਹਦੇ ਕੋਲ ਸਾਇਲੈਂਟ ਰਹਿਣ ਦਾ ਹੱਕ ਵੀ ਹੈ। ਸੋ ਇੱਕ ਪਾਸੇ ਤਾਂ ਇਹ ਆਪਣੀ ਥਾਂ ਤੇ ਚੱਲ ਰਿਹਾ ਔਰ ਆਉਣ ਵਾਲੇ ਪੀਰੀਅਡ 'ਚ ਜਿਉਂ-ਜਿਉਂ ਫੈਕਟ ਰਿਵੀਲ ਹੋਣਗੇ, ਇੰਡੀਅਨ ਏਜੰਸੀ ਰਾਅ ਦਾ, ਜਿਸ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਸਹਾਰਾ ਲੈ ਕੇ ਡਾਇਸਪੋਰਾ ਸਿੱਖਾਂ ਦੇ ਵਿੱਚ ਖਾਲਿਸਤਾਨ ਦੀ ਆਵਾਜ਼ ਨੂੰ ਕੁਚਲਣ ਦਾ ਜਿਹੜਾ ਫਾਈਨਲ ਸੋਲੂਸ਼ਨ ਲੱਭਿਆ ਵੀ ਇਹਨਾਂ ਨੂੰ ਮੁਕਾ ਦਿੱਤਾ ਜਾਏ, ਉਹਦੇ 'ਚ ਤਾਂ ਨਾਕਾਮਯਾਬ ਹੋਏ ਹੀ ਹੋਏ ਨੇ। ਦੂਸਰੇ ਪਾਸੇ ਇਸ ਦੇ ਨਾਲ ਕਿਉਂਕਿ ਹਰਦੀਪ ਸਿੰਘ ਨਿੱਜਰ ਜਾਂ ਜਿਹੜੇ ਉਹਨਾਂ ਦੇ ਟਾਰਗੇਟਿਡ ਲੋਕ ਨੇ, ਉਹਨਾਂ ਦਾ ਮੇਨ ਹਰਦੀਪ ਸਿੰਘ ਨਿੱਜਰ ਖਾਲਿਸਤਾਨ ਰੈਫਰੈਂਡਮ ਕੈਨੇਡਾ ਦੇ ਮੇਨ ਕਨਵੀਨਰ ਸਨ ਔਰ ਇਸ ਪੀਰੀਅਡ 'ਚ ਹੀ ਅਸੀਂ ਇਹ ਕੈਨੇਡਾ 'ਚ ਵੀ, ਯੂਕੇ 'ਚ ਵੀ, ਆਸਟ੍ਰੇਲੀਆ ਦੇ ਹਵਾਲੇ ਨਾਲ ਵੀ ਦੇਖਿਆ ਕਿ ਜਦੋਂ ਰੈਫਰੈਂਡਮ ਹੁੰਦਾ, ਉਹਦੇ ਨੇੜੇ ਤੇੜੇ ਮੰਦਰਾਂ ਦੇ ਉੱਤੇ ਗ੍ਰੈਫਿਟੀ ਦਾ ਇੱਕ ਡਰਾਮਾ ਕੀਤਾ ਜਾਂਦਾ ਜੀ, ਉੱਤੇ ਤੇ ਐਂਟੀ ਹਿੰਦੂ ਕੁਛ ਲਿਖ ਦਿੱਤਾ, ਖਾਲਿਸਤਾਨ ਜ਼ਿੰਦਾਬਾਦ ਲਿਖ ਦਿੱਤਾ। ਦੂਸਰਾ ਆਸਟ੍ਰੇਲੀਆ ਦੇ ਵਿੱਚ ਉਹਨਾਂ ਦੀ ਪੁਲਿਸ ਦੇ ਰਾਹੀਂ ਸਾਹਮਣੇ ਆਇਆ ਸੀ ਕਿ ਵੀ ਇਹ ਇਹਨਾਂ ਦਾ ਆਪਣਾ ਹੀ ਕੰਮ ਹੈ ਅੰਦਰੂਨੀ ਔਰ ਉਹ ਸਾਰੇ ਦੇ ਵਿੱਚ ਕੈਮਰੇ ਆਪ ਹੀ ਬੰਦ ਕਰ ਦਿੰਦੇ ਨੇ। ਹੁਣ ਜਿਹੜੇ ਬੈਪਸ ਟੈਂਪਲ ਨੇ, ਇਹ ਮੇਨ ਸਟ੍ਰੀਮ ਹਿੰਦੂ ਮਤ ਨੂੰ 'ਚ ਯਕੀਨ ਕਰਨ ਵਾਲੇ ਇਹਨਾਂ ਇਹ ਹਮੇਸ਼ਾ ਹੀ ਮੈਨੂੰ ਕਦੇ ਭੁਲੇਖਾ ਨਹੀਂ ਰਿਹਾ ਹੈ ਵੀ ਇਹ ਰਾਅ ਦੀਆਂ ਹੀ ਜਿਹੜੀਆਂ ਨੇ ਸਪਾਈਂਗ ਏਜੰਸੀਜ਼ ਨੇ ਆਪਣੇ ਟੈਂਪਲ ਸਥਾਪਿਤ ਕੀਤੇ ਹੋਏ ਨੇ, ਕਿਉਂਕਿ ਮਜ਼ਹਬੀ ਜਿਹੜਾ ਬਾਣੇ ਦੇ ਵਿੱਚ ਕਿਤੇ ਵੀ ਇਨਫਿਲਟ੍ਰੇਟ ਕਰਨਾ ਸੌਖਾ ਹੁੰਦਾ।
ਹੂੰ
ਜਿਵੇਂ ਇੱਕ ਜ਼ਮਾਨੇ 'ਚ ਭਾਰਤ ਨੇ ਇਲਜ਼ਾਮ ਲਾਇਆ ਸੀ ਕਿ ਆਨੰਦ ਮਾਰਗ ਇਹ ਇੱਕ ਕਲਟ ਸੀ, ਬਿਹਾਰ ਚੋਂ ਸ਼ੁਰੂ ਹੋਇਆ, ਇਹਨਾਂ ਦੇ ਬਹੁਤ ਵਧੀਆ ਸਕੂਲ ਵੀ ਸੀ, ਲਾਲ ਜਿਹੇ ਬਾਣੇ ਪਾਉਂਦੇ ਸੀ, ਦਾੜ੍ਹੀ ਰੱਖੀ ਹੁੰਦੀ ਸੀ, ਭਗਵੇ ਰੰਗ ਦੀ ਪੱਗ, ਬਹੁਤ ਸੋਹਣੀ ਅੰਗਰੇਜ਼ੀ ਬੋਲਣ ਵਾਲੇ ਔਰ ਬਹੁਤ ਵਧੀਆ ਇਹਨਾਂ ਦੇ ਸਕੂਲ। ਔਰ ਇਹ ਸੀ ਕਿ ਜੀ ਆਨੰਦ ਮਾਰਗ ਸੀ ਆਈ ਏ ਨੇ ਖੜੇ ਕੀਤੇ ਨੇ। ਕਿੰਨਾ ਉਹਨਾਂ ਦਾ ਜਿਹੜਾ ਮੁਖੀ ਸੀ ਉਹਨੂੰ ਇੰਦਰਾ ਗਾਂਧੀ ਦੇ ਜ਼ਮਾਨੇ 'ਚ ਉਹਨਾਂ ਨੇ ਜੇਲ੍ਹ 'ਚ ਵੀ ਪਾਇਆ ਔਰ ਦੂਸਰਾ ਹੋਇਆ। ਔਰ ਈਵਨ ਜਿਹੜਾ ਇੱਕ ਪੱਪੂ ਯਾਦਵ ਬੜਾ ਇਹਨਾਂ ਦਾ ਐਮਪੀ ਵੀ ਰਿਹਾ, ਲਾਲੂ ਯਾਦਵ ਦੀ ਪਾਰਟੀ ਤੋਂ, ਜੇਲ੍ਹ 'ਚ ਵੀ ਰਿਹਾ, ਉਹ ਆਨੰਦ ਮਾਰਗ ਦਾ ਹੀ ਹਿੱਸਾ ਸੀ।
ਹੂੰ
ਸੋ ਇਵੇਂ ਹੀ ਇਹ ਜਿਹੜੇ ਬਾਪਸ ਬੈਪਸ ਬੀ ਏ ਪੀ ਐਸ, ਇਹਦਾ ਲੰਮਾ ਚੌੜਾ ਨਾਮ ਬਣਦਾ ਹੈ, ਐਬਰੀਵੇਸ਼ਨ ਹੈ, ਉਹਦੇ ਮੰਦਰਾਂ 'ਚ ਜਿਹੜੀ ਹੈ ਜਦੋਂ ਰੈਫਰੈਂਡਮ ਹੁੰਦਾ ਹੈ ਉਸ ਦੇ ਨੇੜੇ ਤੇੜੇ ਕਰਦੇ ਨੇ।
ਹੂੰ
ਔਰ ਅੱਜ ਦੀ ਮੇਨ ਖਬਰ ਕਿ ਗ੍ਰੀਨਵੁੱਡ ਇੰਡੀਆਨਾ ਦੇ ਬੈਪਸ ਮੰਦਰ ਦੇ ਉੱਤੇ ਹੁਣ ਦੱਸਿਆ ਨਹੀਂ ਗਿਆ ਵੀ ਕੀ ਲਿਖਿਆ ਕਿ ਜੀ ਐਂਟੀ ਹਿੰਦੂ ਗ੍ਰੈਫਿਟੀ, ਔਰ ਉਸ ਸਾਰੇ ਦੇ ਉੱਤੇ ਫਿਰ ਉਹਨਾਂ ਨੇ ਈਵਨ ਕਾਂਗਰਸਮੈਨ ਜਿਹੜੇ ਨਿਊਯਾਰਕ ਤੋਂ ਰਿਪਰੈਜ਼ੈਂਟ ਕਰਦਾ ਹੈ ਜੇ ਉਸ ਨੇ ਵੀ ਇਸ ਨੂੰ ਕੰਡੈਮ ਕੀਤਾ ਕਿ ਜੀ ਬੈਪਸ ਮੰਦਰ thanks U S congressman for condemning desecration of premises।
ਹੂੰ ਹੂੰ
ਔਰ ਇਹ ਸਵਾਜ਼ੀ, ਕਾਂਗਰਸਮੈਨ ਟੌਮ ਸਵਾਜ਼ੀ, ਜਿਹੜਾ ਵੋਕਲ ਸਿੱਖਾਂ ਦਾ ਵੀ ਹਮਦਰਦ ਹੈ, ਉਹਨੂੰ ਉਹਨਾਂ ਨੇ ਅਪਰੋਚ ਕੀਤਾ ਹੋਣਾ ਜੀ। ਦੇਖੋ, ਉਹਨਾਂ ਨੇ ਕਿਹਾ ਜੀ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਰਿਲੀਜੀਅਸ ਥਾਵਾਂ ਦੇ ਉੱਤੇ, ਔਰ ਜਿਹੜੇ ਵੀ ਕਰਨ ਵਾਲੇ ਨੇ ਉਹਨਾਂ ਨੂੰ ਪ੍ਰੋਸੀਕਿਊਟ ਕੀਤਾ ਜਾਏ ਔਰ ਉਹਨਾਂ ਨੂੰ ਸਜ਼ਾ ਯਾਫਤਾ ਕੀਤਾ ਜਾਏ।
ਹੂੰ
ਔਰ ਨਾਲ ਦੀ ਨਾਲ ਫਿਰ ਉਹਨਾਂ ਦੀ ਫੋਰਨ ਮਿਨਿਸਟਰੀ ਦੇ ਐਕਸਟਰਨਲ ਅਫੇਅਰਸ ਮਿਨਿਸਟਰੀ ਦੇ ਸਪੋਕਸਪਰਸਨ ਰਣਧੀਰ ਜੈਸਵਾਲ ਨੇ ਵੀ ਕਿਹਾ ਕਿ ਜੀ ਇਹ ਅਟੈਕ ਡੈਸਪੀਕੇਬਲ ਹੈ, ਲੋਕਲ ਅਥਾਰਟੀਜ਼ ਨੂੰ ਕਿਹਾ ਕਿ ਸਟ੍ਰਿੰਜੈਂਟ ਐਕਸ਼ਨ ਲਿਆ ਜਾਏ, ਔਰ ਇਹ ਚੌਥੀ ਵਾਰ ਹੋ ਗਿਆ ਜਿਹੜਾ ਇਸ ਸਾਰੇ ਦੇ ਉੱਤੇ ਹੋਇਆ।
ਹੂੰ
ਸੋ ਹੁਣ ਤਾਂ ਈਵਨ ਮੇਰਾ ਖਿਆਲ ਹੈ ਵੀ ਅਮਰੀਕਾ ਦੀਆਂ ਏਜੰਸੀਜ਼ ਨੂੰ ਵੀ ਉਹ ਰਿਐਕਟ ਨਹੀਂ ਕਰਦੇ ਆ, ਸੁਣ ਲੈਂਦੇ ਨੇ ਗੱਲ, ਉਹਨਾਂ ਨੂੰ ਇਹ ਸਮਝ ਆ ਗਈ ਹੈ ਵੀ ਇਹਨਾਂ ਦਾ ਆਪਣਾ ਕੰਮ ਹੀ ਹੈ। ਔਰ ਇਹਨਾਂ ਨੇ ਅਜੇ ਕਿਉਂਕਿ ਵਿੱਚ ਤਿੰਨ ਚਾਰ ਦਿਨ ਰਹਿੰਦੇ ਨੇ, ਕੋਈ ਹੈਰਾਨੀ ਨਹੀਂ ਹੋਏਗੀ ਕਿ ਕੋਈ ਹੋਰ ਇਸ ਕਿਸਮ ਦੀ ਇਹ ਘਟੀਆ ਹਰਕਤ ਕਰਕੇ ਵੀ ਉਹਨੂੰ ਖਾਲਿਸਤਾਨੀਆਂ ਦੇ ਖਾਤੇ 'ਚ ਪਾ ਸਕਦੇ ਨੇ, ਤਾਂ ਕਿ ਜਿਹੜਾ ਜਿੱਥੇ ਇੱਕ ਪਾਸੇ ਲਾ ਐਨਫੋਰਸਮੈਂਟ ਏਜੰਸੀਆਂ ਨੂੰ ਇਹ ਹੋਏ ਕਿ ਦੇਖੋ ਜੀ ਇਹ ਤਾਂ ਇਸ ਕਿਸਮ ਦਾ ਵੈਂਡਲਿਜ਼ਮ ਕਰਨ ਵਾਲੇ ਨੇ ਜਾਂ Desecrate ਕਰਨ ਵਾਲੇ ਨੇ, ਤੇ ਦੂਸਰੇ ਪਾਸੇ ਜਿਹੜਾ ਇਹ ਇੱਕ ਸਨਸਨੀ ਵੀ ਕ੍ਰੀਏਟ ਹੋਏ ਔਰ ਜਿਹੜੀ ਅਸਲੀ ਸਿੱਖਾਂ ਦੀ ਡੈਡੀਕੇਸ਼ਨ ਹੈ ਕਿ ਉਹਨਾਂ ਨੇ ਖਾਲਿਸਤਾਨ ਦੇ ਲਈ ਆਪਣੀ ਜਿਹੜੀ ਹੈ ਉਹ ਰਾਏ ਦੇਣੀ ਹੈ ਵੋਟ ਰਾਹੀਂ, ਉਸ ਦੇ ਰਾਹ ਦੇ ਵਿੱਚ ਵੀ ਰੁਕਾਵਟ ਹੋਏ।
ਹੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ ਔਰ ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਸੋ ਹੁਣ ਆਪਾਂ ਮੈਸੇਜ ਸਾਡੇ ਕੋਲ ਪਹਿਲਾਂ ਨਿਹੰਗ ਸਿੰਘ ਜੀ ਦਾ।
ਤੇ ਉਹ ਸਾਨੂੰ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧਰਮ ਸਿੰਘ ਜੀ, ਸੋਨਮਾਲ ਜੀ, ਮਨਜੋਰ ਕੋਇਨੂਰ ਜੀ, ਸੁਖਜੀਵਨ ਬੱਚੂ ਜੀ, ਡਰਮਲੀਨ ਜੀ, ਮੁਹੰਮਦ ਯਾਕੂਬ ਜੀ, ਇਹ ਸਾਨੂੰ ਕਹਿੰਦੇ welcome again doctor ਸਾਹਿਬ ਔਰ ਮੁਹਤਰਮਾ ਨੀਲਮ ਸਾਹਿਬਾ। ਵਕਤ ਕਮ ਹੈ ਔਰ ਅ, ਮੁਕਾਬਲਾ ਕਹਿੰਦੇ ਸਖਤ ਹੈ, ਅ, ਸ਼ੁਰੂ ਹੈ। ਔਰ ਸੁਨਾ ਹੈ ਕਹਿੰਦੇ ਨੇ ਕਿ ਪਾਕਿਸਤਾਨ ਔਰ ਈਰਾਨ ਔਰ ਯੂ ਐਸ ਏ ਦਰਮਿਆਨ ਜੋ ਬਹੁਤ ਬੜੀ ਜੰਗ ਹੋਣੇ ਜਾ ਰਹੀ ਹੈ ਔਰ ਫਿਰ
ਨਹੀਂ, ਜੰਗ ਨਹੀਂ ਹੁੰਦੀ, ਤੁਸੀਂ ਫਿਕਰ ਨਾ ਕਰੋ, ਸਮਝੌਤੇ ਹੀ ਹੋਣਗੇ।
ਅਨੁਪਾ ਜੀ ਔਰ ਤਰਲੋਚਨ ਕੌਰ ਜੀ ਵੀ ਔਰ ਇਸੇ ਤਰ੍ਹਾਂ ਹਾਂਜੀ, ਅਹ ਫਿਰ ਜਸਵੀਰ ਸਿੰਘ ਬਰਾੜ ਜੀ ਵੀ, ਫਿਰ ਹਾਂਜੀ, ਤਰਲੋਚਨ ਕੌਰ ਜੀ ਕਹਿੰਦੇ please do don't forget to press like and share ਔਰ ਫਿਰ
ਅ, ਭੈਣ ਜੀ, ਬਹੁਤ ਬਹੁਤ ਸ਼ੁਕਰੀਆ। ਅਸੀਂ ਬਹੁਤ ਵਾਰ ਦੇਖਦੇ ਹਾਂ ਵੀ ਅ, ਇਸ ਤੋਂ ਅ, ਪਤਾ ਨਹੀਂ ਕਿਉਂ ਆਪਣੇ ਬੰਦਿਆਂ ਨੂੰ ਇਹਦੀ ਅਹਿਮੀਅਤ ਦਾ ਅਹਿਸਾਸ ਨਹੀਂ ਹੈ ਕਿ ਕੀ। ਅਦਰਵਾਈਜ਼ ਜੇ ਤਿੰਨ ਚਾਰ ਸੌ ਬੰਦਾ ਲਾਈਵ ਦੇਖ ਰਿਹਾ ਹੋਏ ਤੇ ਅੱਗੋਂ ਜੇ ਉਹਨਾਂ ਦੇ ਦਸ ਪੰਦਰਾਂ ਲਿੰਕ ਵੀ ਨੇ, ਉਹਨੂੰ ਸ਼ੇਅਰ ਕਰੋ, ਲਾਈਕ ਕਰੋ, ਇਹਦੇ 'ਚ ਤਾਂ ਕੋਈ ਪੈਸੇ ਨਹੀਂ ਲੱਗਦੇ ਹੈ।
ਬਿਲਕੁਲ। ਔਰ ਲੁਫੀ ਜੀ, ਸਰਦਾਰ ਸਾਹਿਬ ਜੀ ਵੀ, ਨਰਿੰਦਰ ਸਿੰਘ ਜੀ, we will get Khalistan today tomorrow ਔਰ ਅਮਰਜੀਤ ਸਿੰਘ ਸੈਣੀ ਜੀ ਵੀ, ਟੋਚਾ ਸਿੰਘ ਜੀ ਵੀ, ਫਿਰ ਇਸੇ ਤਰ੍ਹਾਂ ਅ, ਨਤਾਸ਼ਾ ਮਲਕ ਜੀ ਵੀ, ਅ, ਇਹ ਕਹਿੰਦੇ ਡਾਕਟਰ ਸਾਹਿਬ ਗੁੱਡ ਐਨਾਲਿਸਿਸ ਔਰ ਇੰਦਰਜੀਤ ਸਿੰਘ ਸੰਧੂ ਜੀ ਵੀ।
ਬਹੁਤ ਸ਼ੁਕਰੀਆ ਨਤਾਸ਼ਾ ਜੀ।
ਹਾਂਜੀ, ਔਰ ਅਮਨ ਸਿੰਘ ਖਾਲਸਾ ਜੀ ਵੀ, ਕੁਲਦੀਪ ਕੌਰ ਜੀ ਵੀ, ਨਿਹੰਗ ਸਿੰਘ ਜੀ ਕਹਿੰਦੇ ਤਰਥੱਲੀ ਜੀ ਔਰ ਨਰਿੰਦਰ ਸਿੰਘ ਜੀ ਵੀ, ਨਿਰਭੈ ਸਿੰਘ ਅ, ਨਿਰਭੈ ਸਿੰਘ ਜੀ ਵੀ ਔਰ ਫਿਰ ਇਸ ਤਰ੍ਹਾਂ ਰਾਜਵਿੰਦਰ ਕੌਰ ਜੀ ਵੀ, ਜਾਇਦ ਅਲੀ ਜੀ ਵੀ ਅ, ਔਰ
ਨਿਹੰਗ ਸਿੰਘ ਜੀ ਨੇ ਕਿਹਾ ਕਿ ਤਰਥਲੀ।
ਹਾਂਜੀ, ਸੋ
ਹੁਣ ਤੁਹਾਡੇ ਕਹਿਣ ਨੇ ਵੀ ਤਰਥਲੀ ਮਚਾਤੀ।
ਹਾਂਜੀ, ਰਾਜਵਿੰਦਰ ਕੌਰ ਜੀ ਵੀ ਔਰ ਇਸੇ ਤਰ੍ਹਾਂ ਹਾਂਜੀ, ਫਿਰ ਬਿਲਾਲ ਅਹਿਮਦ ਜੀ ਵੀ ਸਾਨੂੰ ਲਾਹੌਰ ਤੋਂ ਹਲੋ ਕਹਿੰਦੇ ਨੇ ਔਰ ਕਹਿੰਦੇ ਨੇ ਕਿ ਇੱਥੇ ਜਿਹੜਾ ਹੈ ਸ਼ਾਈਨਿੰਗ ਮਾਰਨਿੰਗ ਹੈ।
ਚਲੋ, ਇੰਜੋਏ ਦਾ ਮਾਰਨਿੰਗ, ਕਾਫੀ ਪੀਓ ਜਾਂ ਲੱਸੀ ਪੀਓ।
Yeah. ਹਾਂਜੀ, ਜੂਨ ਚੁਰਾਸੀ ਅੱਖੀ ਦੇਖੇ ਮੰਜ਼ਰ, ਅ, ਖਾਲਸਾ ਜ਼ਿੰਦਾਬਾਦ ਕਹਿੰਦੇ ਨੇ ਔਰ ਅ, ਮਿਸ਼ਰਾ ਸਿੰਘ ਜੀ ਸਿੰਘ ਜੀ ਵੀ ਔਰ ਜਸਵੀਰ ਜਸਬੀਰ ਸਿੰਘ ਜੀ ਵੀ ਔਰ ਗੁਰਪ੍ਰਕਾਸ਼ ਸਿੰਘ ਜੀ ਵੀ, ਇੰਦਰਜੀਤ ਕੌਰ ਜੀ ਵੀ, ਬਿਲਾਲ ਅਹਿਮਦ ਜੀ ਵੀ, ਇਹ ਕਹਿੰਦੇ ਨੇ ਕਿ ਡਾਕਟਰ ਸਾਹਿਬ, ਰੱਬ ਨਾ ਕਰੇ ਕਿ ਜਿਹੜੇ ਐਟਮ ਜਿਹੜੇ ਐਟਮ ਚਲੇ और ਪਾਕਿਸਤਾਨ ਪਰ ਅਗਰ ਇੰਡੀਆ ਸ਼ਰੀ ਕਰੇ तो फिर क्या ਆਪੋਜੀਸ਼ਨ ਜਿਹੜੀ ਹੈ ਅ, ਬਚੇ ਹੋਏ ਔਰ ਹਾਊ ਕਹਿੰਦੇ ਨੇ ਕਿ no, humanity is the beautiful fact of life.
ਮੰਜ਼ਰ, ਹੂੰ ਆ ਨਹੀਂ, ਤੁਸੀਂ ਬਿਲਾਲ ਜੀ ਠੀਕ ਕਹਿ ਰਹੇ ਹੋ। ਇਸ ਲਈ ਅਸੀਂ ਗੋਡ ਫੋਰਬਿਡ ਕਦੇ ਐਸਾ ਹੋਏ, ਲੇਕਿਨ ਜਦੋਂ ਇਸ ਕਿਸਮ ਦੇ ਗੈਰ ਜ਼ਿੰਮੇਵਾਰ ਲੋਕ ਜਿਵੇਂ ਨਿਊਕਲੀਅਰ ਦੇ ਉੱਤੇ ਡਾਂਸ ਕਰ ਰਹੇ ਸੀ ਔਰ ਇਹੀ ਬਾਹਰਲਿਆਂ ਨੇ ਕਿਹਾ ਸੀ ਵੀ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਵੀ ਇਹ ਤਬਾਹੀ ਦਾ ਸਮਾਨ ਹੈ।
ਹਾਂਜੀ।
ਅ, ਰੱਬ ਨਾ ਕਰੇ ਕਦੇ ਐਸਾ ਹੋਏ, ਇਹ ਸਭ ਦੀ ਤਬਾਹੀ ਹੋਏਗੀ।
अ, जज्बाती बंदा जी भी और बिलाल अहमद जी कहते हैं डॉक्टर साहब, यू एस ए दुनिया का बादशाह है, क्या अमेरिका को पता नहीं कि इंडिया ने पहलगाम में अ, खुद ड्रामा किया है और सी आई ए के पास सारी इंफॉर्मेशन है, मोदी बड़े चौक में अ, लगा हुआ है।
ਨਹੀਂ, ਇਸੇ ਲਈ ਤਾਂ ਅ, ਅਮਰੀਕਾ ਨੇ ਇੰਡੀਆ ਦੇ ਨੈਰੇਟਿਵ ਨੂੰ ਨਹੀਂ ਮੰਨਿਆ। ਉਹਨਾਂ ਨੇ ਕਿਹਾ ਕਿ ਵੀ ਇਹ ਮੈਂ ਪਾਕਿਸਤਾਨ ਦੇ ਉੱਤੇ ਹਮਲਾ ਕਰਨ ਦਾ ਬਹਾਨਾ ਬਣਾਇਆ। That is why they have stood by Pakistan.
अ, मियाँ सरवर जी का डॉक्टर साहब सलाम, I am so happy, my dream of Khalistan looks a reality very soon, इंशाल्लाह। Baba Guru Nanak Sahib must be very proud too.
ਅ, ਬਹੁਤ ਸ਼ੁਕਰੀਆ ਸਰਵਰ ਜੀ, ਕਾਫੀ ਦੇਰ ਬਾਅਦ ਅ, ਤੁਹਾ- ਤੁਸੀਂ ਆਏ ਹੋ ਔਰ ਤੁਹਾਡੀਆਂ ਸ਼ੁਭ ਕਾਮਨਾਵਾਂ ਹਮੇਸ਼ਾ ਹੀ ਸਾਨੂੰ ਹੌਸਲਾ ਦਿੰਦੀਆਂ ਨੇ।
ਔਰ ਬਿਲਕੁਲ। ਕਮਲਜੀਤ ਸਿੰਘ ਜੀ ਵੀ ਸੋ ਕਾਲਡ ਕਹਿੰਦੇ ਅਕਾਲੀ ਜਸਟ ਪਲੇਇੰਗ ਡਰਾਮਾ ਔਰ ਡਾਂਸਿੰਗ, ਬਟ ਮਦਾਰੀ ਔਰ D J is hidden behind, so all Sikh must understand this and don't get excited.
ਅ, ਕਮਲਜੀਤ ਸਿੰਘ ਜੀ, ਕੱਲ ਵੀ ਅਸੀਂ ਇਸ ਦੇ ਉੱਤੇ ਸੈਗਮੈਂਟ ਕੀਤਾ ਸੀ ਔਰ ਅਸੀਂ ਇਹ ਕਿਹਾ ਸੀ ਕਿ ਵੀ in the end of the day Amit Shah ਦਾ ਜਿਹੜਾ ਚੋਲਾ ਹੈ, ਉਸ ਦੀਆਂ ਲੀਰਾਂ ਹੀ ਹਰ ਇੱਕ ਨੇ ਫੜੀਆਂ ਹੋਈਆਂ ਨੇ ਔਰ ਖੇਡ ਉਹੀ ਖੇਡ ਰਹੇ ਨੇ ਔਰ ਪੰਥਕ ਵੋਟ ਨੂੰ ਡਿਵਾਈਡ ਕਰਨਾ, ਸਿੱਖਾਂ 'ਚ ਕਨਫਿਊਜ਼ਨ ਪੈਦਾ ਕਰਨਾ, ਭੰਬਲ ਭੂਸਾ ਪੈਦਾ ਕਰਨਾ, ਉਸ 'ਚ ਕਾਫੀ ਹੱਦ ਤੱਕ ਉਹ ਕਾਮਯਾਬ ਵੀ ਨੇ।
ਬਿਲਾਲ ਜੀ ਕਹਿੰਦੇ ਡਾਕਟਰ ਸਾਹਿਬ, ਗਾਲਿਬ ਸਾਹਿਬ का एक शेर याद आया, बी खुदी बे अ, सबब नहीं गालिब, कुछ तो है जिसकी अ, पर्दादारी है। और डॉक्टर साहब, अब तो बीइंग पाकिस्तानी मुझे ट्रंप चाचा का पाकिस्तान के लिए लव से डर अ, सा लग रहा है।
ਦੇਖੋ ਬਿਲਾਲ ਸਾਹਿਬ, ਗੱਲ ਤਾਂ ਤੁਹਾਡੀ ਬਿਲਕੁਲ ਦਰੁਸਤ ਹੈ। ਗਾਲਿਬ ਨੇ ਵੀ ਬਿਲਕੁਲ ਠੀਕ ਨਿਸ਼ਾਨੇ ਤੇ ਤੀਰ ਮਾਰਿਆ। ਅਮਰੀਕਨ ਖੁਦ ਹੀ ਕਹਿੰਦੇ ਨੇ ਵੀ there is no free lunch, ਲੇਕਿਨ ਬਹੁਤ ਵਾਰ ਇਹ ਹੁੰਦਾ ਹੈ ਵੀ ਜਦੋਂ ਦੋਨਾਂ ਦੇ ਇੰਟਰਸਟ ਮਿਲ ਰਹੇ ਹੋਣ ਔਰ ਉਹਦੇ 'ਚ ਦੋਨਾਂ ਦਾ ਫਾਇਦਾ ਹੋ ਰਿਹਾ ਹੋਏ ਤਾਂ ਫਿਰ ਉਹ ਜੱਫੀ ਵੀ ਪੈ ਜਾਂਦੀ ਹੈ, ਲੇਕਿਨ ਇਤਬਾਰ ਨਹੀਂ ਕਰਨਾ ਚਾਹੀਦਾ ਕਿਸੇ ਦਾ ਵੀ। There is no free lunch.
ਜੀ, ਬਲਜੀਤ ਹਾਂਜੀ ਬਿਲਕੁਲ।
ਤੁਸੀਂ ਗਾਲਿਬ ਨੇ ਵੀ ਠੀਕ ਕਿਹਾ।
ਬਲ- ਅ, ਬਲਜੀਤ ਵੜੈਚ ਜੀ ਵੀ ਔਰ ਬਲਿਹਾਰ ਸਿੰਘ ਕੰਗ ਜੀ ਵੀ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty-four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।